ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 108। ਡੀਸੀ ਦੀ ਸਵਾਗਤੀ ਅਤੇ ਵਿਦਾਇਗੀ ਪਾਰਟੀ, ਸੰਗਰੂਰ। ਜਿਸ ਅਫਸਰ ਦੇ ਆਉਣ ਤੇ ਲੋਕੀ ਸ਼ੱਕ ਨਜ਼ਰਾਂ ਨਾਲ ਵੇਹੰਦੇ ਹੂ, ਉਸ ਅਫਸਰ ਦੇ ਬਦਲਣ ਵੇਲੇ ਵੇਖੇ ਨੈਣਾਂ ਚੋਂ ਨੀਰ ਕਰੇਂਦੇ ਹੂ। ਜਦੋਂ ਮੈਂ ਜ਼ਿਲ੍ਹਾ ਸੰਗਰੂਰ ਦਾ ਡਿਪਟੀ ਕਮਿਸ਼ਨਰ ਲੱਗਿਆ ਤਾਂ ਮੇਰੇ ਬਾਰੇ ਉਸ ਜ਼ਿਲ੍ਹੇ ਦਾ ਜੰਮਪਲ ਹੋਣ ਕਰਕੇ ਅਤੇ ਸਰਪੰਚ, ਵਕੀਲ, ਬਾਬੂ ਅਤੇ ਐਸਜੀਪੀਸੀ ਦੀ ਅਸਫਲ ਚੋਣ ਲੜ ਚੁੱਕਿਆ ਉਮੀਦਵਾਰ ਹੋਣ ਕਰਕੇ ਲੋਕਾਂ ਦੇ ਵੱਖਰੇ ਵੱਖਰੇ ਵਿਚਾਰ ਸਨ। ਕੁਝ ਲੋਕ ਇਹ ਕਹਿ ਰਹੇ ਸਨ ਕਿ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਵੀ ਹੁਣ ਜਥੇਦਾਰ ਲਾਤਾ। ਕੁਝ ਇਹ ਮਹਿਸੂਸ ਕਰਦੇ ਸਨ ਕਿ ਜਿੱਥੇ ਵੀ ਹਰਕੇਸ਼ ਸਿੰਘ ਸਿੱਧੂ ਨੇ ਨੌਕਰੀ ਕੀਤੀ ਹੈ, ਉੱਥੇ ਕੁਝ ਪਗਚਿੰਨ੍ਹ ਛੱਡੇ ਹਨ। ਹਰ ਥਾਂ ਤੇ ਤੁਹਾਡੇ ਕੁਝ ਪ੍ਰਸ਼ੰਸਕ ਅਤੇ ਕੁਝ ਆਲੋਚਕ ਹੁੰਦੇ ਹਨ। ਸ਼ਹਿਰ ਦੇ ਮੀਡੀਆ, ਕਲੱਬ, ਹੋਰ ਸੰਸਥਾਵਾਂ ਤੇ ਸੀਨੀਅਰ ਸਿਟੀਜ਼ਨ ਤੇ ਕੁਝ ਪਤਵੰਤੇ ਸੱਜਣਾਂ ਵੱਲੋਂ ਸਵਾਗਤੀ ਪਾਰਟੀ ਰੱਖੀ ਗਈ। ਤਕਰੀਬਨ 200 ਦੇ ਨੇੜੇ ਰਣਧੀਰ ਕਲੱਬ ਵਿੱਚ ਸ਼ਾਮ ਦੀ ਚਾਹ ਪਾਰਟੀ ਤੇ ਇਕੱਠੇ ਹੋਏ, ਜਿਨ੍ਹਾਂ ਵਿੱਚ ਡਾਕਟਰ, ਵਕੀਲ, ਰਾਜਨੀਤਿਕ ਪਾਰਟੀਆਂ ਤੇ ਸਮਾਜ ਸੇਵੀ ਸੰਸਥਾਵਾਂ ਦੇ ਸੱਜਣ ਤਸ਼ਰੀਫ ਲੈ ਕੇ ਆਏ। ਸਰਸਰੀ ਭਾਸ਼ਣ ਹੋਏ। ਹਰ ਇੱਕ ਨੇ ਮੇਰੀ ਜਿੰਨੀ ਕਰ ਸਕਦਾ ਸੀ ਤਾਰੀਫ ਕੀਤੀ। ਕਰਦੇ ਵੀ ਕਿਉਂ ਨਾ, ਦਾਸ ਉਸ ਵੇਲੇ ਕੋਈ ਮਾਮੂਲੀ ਆਦਮੀ ਨਹੀਂ ਸੀ, ਜ਼ਿਲ੍ਹੇ ਦਾ ਡੀਸੀ ਲੱਗ ਕੇ ਆਇਆ ਸੀ। ਮੇਰੇ ਕੋਲੋਂ ਤਾਰੀਫ ਦੇ ਨਾਲ-ਨਾਲ ਹਰ ਬੁਲਾਰੇ ਨੇ ਆਪਣੇ ਜ਼ਿਲ੍ਹੇ ਦਾ ਜੰਮਪਲ ਹੋਣ ਨਾਤੇ ਬਹੁਤ ਆਸਾਂ ਤੇ ਉਮੀਦਾਂ ਰੱਖੀਆਂ। ਸਿਵਲ ਸਰਵਿਸ ਦੀ ਮੇਰੀ ਨੌਕਰੀ ਦਾ ਸੰਗਰੂਰ ਵਿੱਚ ਇਹੋ ਸਮਾਂ ਸੀ, ਬਾਕੀ ਨੌਕਰੀ ਬਾਹਰ ਦੀ ਸੀ। ਜਦੋਂ ਸਾਰੇ ਸੱਜਣ ਬੋਲ ਕੇ ਹਟ ਗਏ, ਮੈਨੂੰ ਆਪਣੇ ਵਿਚਾਰ ਤੇ ਅਨੁਭਵ ਬਾਰੇ ਤੇ ਜ਼ਿਲ੍ਹਾ ਸੰਗਰੂਰ ਲਈ ਕੀ ਕੁਝ ਕਰਨ ਦੀਆਂ ਸੱਧਰਾਂ ਮੇਰੇ ਮਨ ਵਿੱਚ ਸਨ, ਉਹ ਦਾਸ ਨੇ ਬਿਆਨ ਕਰਨੀਆਂ ਸੀ। ਮੈਂ ਬੋਲਦੇ ਹੋਏ ਕਿਹਾ ਕਿ ਤੁਸੀਂ ਮੇਰੇ ਲਈ ਇੰਨੇ ਸਤਿਕਾਰ ਭਰੇ ਸ਼ਬਦ ਵਰਤੇ ਹਨ ਤੇ ਮੇਰੇ ਕੋਲੋਂ ਬਹੁਤ ਸਾਰੀਆਂ ਉਮੀਦਾਂ ਤੇ ਆਸ਼ਾਵਾਂ ਦਾ ਪ੍ਰਗਟਾਵਾ ਕੀਤਾ ਹੈ। ਮੇਰੇ ਦਿਲ ਤੇ ਦਿਮਾਗ 'ਤੇ ਇੰਨਾ ਬੋਝ ਪੈ ਗਿਆ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਮੈਂ ਉਹ ਕਿਹੜੇ ਸ਼ਬਦ ਵਰਤਾਂ ਕਿ ਤੁਹਾਨੂੰ ਮੇਰੇ ਦਿਲ ਦੀਆਂ ਸੱਧਰਾਂ ਦਾ ਪ੍ਰਗਟਾਵਾ ਹੋ ਜਾਵੇ। ਦਾਸ ਦਾ ਪਿਛੋਕੜ ਸਰਪੰਚੀ ਨਾਲ ਤੇ ਸਿਆਸਤ ਨਾਲ, ਉਹ ਵੀ ਜ਼ਿਲ੍ਹਾ ਸੰਗਰੂਰ ਦੀ ਸਿਆਸਤ ਨਾਲ ਜੁੜਿਆ ਹੋਇਆ। ਇਸ ਲਈ ਤੁਹਾਨੂੰ ਮੇਰੇ ਵਾਅਦੇ ਦਾਅਵੇ ਵੀ ਸਿਆਸੀ ਲੀਡਰਾਂ ਦੇ ਗੱਪ ਵਰਗੇ ਲੱਗਣਗੇ, ਪਰ ਮੈਂ ਇਸ ਵੇਲੇ ਤਾਂ ਆਪਣਾ ਦਿਲ ਪਾੜ ਕੇ ਨਹੀਂ ਵਿਖਾ ਸਕਦਾ। ਤੁਹਾਨੂੰ ਇੱਕ ਗੱਲ ਸੁਣਾਉਂਦਾ ਹਾਂ। ਆਰਮੀ ਦਾ ਇੱਕ ਜਰਨੈਲ ਰਿਟਾਇਰਮੈਂਟ ਪਿੱਛੋਂ ਕਿਸੇ ਕਲੱਬ ਵਿੱਚ ਆਪਣੀ ਲੇਡੀ ਦੋਸਤ ਨਾਲ ਖਾਣਾ ਖਾਣ ਲਈ ਆਇਆ ਸੀ, ਜੋ ਉਸ ਕਲੱਬ ਵਿੱਚ ਆਪਣੀ ਬਹਾਦਰੀ ਦੇ ਕਿੱਸੇ ਤੇ ਜੀਵਨ ਦੇ ਬਿਹਤਰੀਨ ਸਮੇਂ ਤੋਂ ਸ਼ੁਰੂ ਕਰਕੇ ਦੱਸਣ ਲੱਗਾ ਕਿ ਜਦੋਂ ਮੈਂ ਭਾਰਤੀ ਫੌਜ ਵਿੱਚ ਬਤੌਰ ਲੈਫਟੀਨੈਂਟ ਭਰਤੀ ਹੋਇਆ ਸੀ, ਉਸ ਵੇਲੇ 1965 ਦੀ ਜੰਗ ਲੱਗੀ ਹੋਈ ਸੀ। ਮੈਂ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨਾਲ ਅਟੈਚ ਸੀ। ਜੇਕਰ ਹਿੰਦੁਸਤਾਨ ਦੀ ਸਰਕਾਰ ਸੀਜ਼ ਫਾਇਰ ਨਾ ਕਰਦੀ ਤਾਂ ਮੈਂ ਭਾਰਤੀ ਫੌਜ ਦਾ ਝੰਡਾ ਲੈ ਕੇ ਰਾਵੀ ਦੇ ਕੋਲ ਖੜ੍ਹਾ ਸੀ।
ਅਸੀਂ ਭਾਰਤ ਦਾ ਝੰਡਾ ਲਾਹੌਰ ਤੇ ਝੁਲਾ ਦੇਣਾ ਸੀ। ਫਿਰ ਉਹ ਕਹਿੰਦਾ, 1971 ਦੀ ਲੜਾਈ ਵੇਲੇ ਉਹ ਮੇਜਰ ਸੀ, ਜਦੋਂ ਬੰਗਲਾਦੇਸ਼ ਦੀ ਲੜਾਈ ਚੱਲ ਰਹੀ ਸੀ। ਜਨਰਲ ਨਿਆਜ਼ੀ ਤੋਂ ਹਥਿਆਰ ਸੁਟਵਾਏ ਗਏ ਸਨ ਤਾਂ ਮੈਂ ਜਨਰਲ ਜਗਜੀਤ ਸਿੰਘ ਅਰੋੜਾ ਦੇ ਨਾਲ ਖੜ੍ਹਾ ਸਾਂ। ਬੰਗਲਾਦੇਸ਼ ਦੀ ਆਜ਼ਾਦੀ ਵਿੱਚ ਮੇਰਾ ਵੀ ਢੁਕਵਾਂ ਰੋਲ ਹੈ। ਫਿਰ 2002 ਵਿੱਚ ਜਦੋਂ ਕਰਗਿਲ ਦੀ ਲੜਾਈ ਹੋਈ, ਉਹ ਕਹਿੰਦਾ, ਉਸ ਵੇਲੇ ਮੈਂ ਜੰਮੂ ਕਸ਼ਮੀਰ ਦੇ ਖੇਤਰ ਦਾ ਮੇਜਰ ਜਨਰਲ ਰੈਂਕ ਵਿੱਚ ਬਤੌਰ ਕਮਾਂਡਰ ਜ਼ਿੰਮੇਵਾਰੀ ਨਿਭਾ ਕੇ ਭਾਰਤੀ ਫੌਜ ਦਾ ਨਾਂ ਉੱਚਾ ਕੀਤਾ। ਉਹ ਜਰਨੈਲ ਸਾਹਿਬ ਅਜੇ ਆਪਣੀ ਬਹਾਦਰੀ ਦੇ ਕਿੱਸੇ ਸੁਣਾ ਹੀ ਰਿਹਾ ਸੀ, ਐਨੇ ਨੂੰ ਇੱਕ ਹੋਰ ਔਰਤ ਰੋਂਦੀ ਹੋਈ ਉੱਥੇ ਆਈ। ਉਸਨੇ ਦੱਸਿਆ ਕਿ ਕਲੱਬ ਦੇ ਕਮਰੇ ਨੂੰ ਅੱਗ ਲੱਗੀ ਹੈ, ਉਸ ਦਾ ਛੋਟਾ ਜਿਹਾ ਬੱਚਾ ਕਮਰੇ ਵਿੱਚ ਰਹਿ ਗਿਆ। ਉਹ ਬੋਲੀ, ਕੋਈ ਮੇਰੇ ਬੱਚੇ ਨੂੰ ਬਚਾ ਕੇ ਕੱਢ ਲਿਆਓ। ਉਸ ਔਰਤ ਦੀ ਦਰਦ ਭਰੀ ਆਵਾਜ਼ ਸੁਣ ਕੇ ਜਨਰਲ ਸਾਹਿਬ ਨਾਲ ਬੈਠੀ ਉਸ ਦੀ ਲੇਡੀ ਫਰੈਂਡ ਨੇ ਅੱਖ ਵਿੱਚ ਅੱਖ ਪਾ ਕੇ ਜਾਣ ਦਾ ਇਸ਼ਾਰਾ ਕੀਤਾ। ਜਨਰਲ ਸਮਝ ਗਿਆ ਤੇ ਉਸਨੇ ਇੱਕਦਮ ਉੱਠ ਕੇ ਦੂਜੇ ਕਮਰੇ ਚੋਂ ਇੱਕ ਕੰਬਲ ਗਿੱਲਾ ਕਰਕੇ ਆਪਣੇ ਦੁਆਲੇ ਲਪੇਟ ਕੇ ਬੱਚੇ ਨੂੰ ਕੱਢਣ ਲਈ ਛਾਲ ਮਾਰ ਦਿੱਤੀ। ਜਨਰਲ ਸਾਹਿਬ ਕਮਰੇ ਵਿੱਚੋਂ ਨਾ ਜਿੰਦਾ ਬੱਚਾ ਕੱਢ ਸਕੇ ਤੇ ਨਾ ਵਾਪਸ ਜਿਉਂਦੇ ਆ ਸਕੇ, ਪਰ ਉਸਨੇ ਸਾਬਤ ਕਰ ਦਿੱਤਾ ਕਿ 1965, 1971, 2002 ਤੇ ਫਿਰ ਰਿਟਾਇਰਮੈਂਟ ਪਿੱਛੋਂ ਵੀ ਬਹਾਦਰ ਸੀ। ਮੈਂ ਕਿਹਾ, ਜੇਕਰ ਅਜਿਹੀ ਨੌਬਤ ਆਈ ਤਾਂ ਮੈਂ ਵੀ ਭਰਾਵੋ ਤੁਹਾਡੇ ਅੱਗੇ ਇਹ ਸੱਚਾ ਤੇ ਸੁੱਚਾ ਵਾਅਦਾ ਕਰਦਾ ਕਿ ਮੈਂ ਅੱਗ ਵਿੱਚ ਛਾਲ ਮਾਰ ਦਿਆਂਗਾ। ਅੱਗੇ ਕੀ ਹੁੰਦਾ ਹੈ ਸਮਾਂ ਦੱਸੂ। ਮੇਰੇ ਇਹ ਬੋਲ ਸੁਣ ਕੇ ਸਭ ਨੂੰ ਤਸੱਲੀ ਹੋ ਗਈ ਤੇ ਖੁਸ਼ੀ ਦੀ ਲਹਿਰ ਦੌੜ ਗਈ। ਅਸੀਂ ਚਾਹ ਪਾਣੀ ਪੀਂਦੇ ਪਾਰਟੀ ਸਮਾਪਤ ਕਰ ਦਿੱਤੀ। ਸੰਗਰੂਰ ਦਾ ਬਤੌਰ ਡੀਸੀ ਸਮਾਂ ਦਸੰਬਰ 2009 ਤੋਂ 4 ਅਪ੍ਰੈਲ 2011, ਜਾਣੀ ਕਿ ਸਵਾ ਸਾਲ ਹੀ ਰਿਹਾ। ਮੇਰੇ ਸੁਭਾਅ ਤੇ ਕਾਰਜਸ਼ੈਲੀ ਅਨੁਸਾਰ ਇਹ ਲੰਮਾ ਸਮਾਂ ਸੀ। ਉਂਝ ਜੇ ਭੇਡ ਦੇ ਬੱਚੇ ਜਿਉਂ ਸਿਰ ਸਿੱਟ ਕੇ ਜਿਉਣਾ ਹੋਵੇ ਫਿਰ ਬਹੁਤ ਘੱਟ ਸੀ। ਕਈ ਸੱਜਣ 5-5 ਸਾਲ ਇੱਕ ਜ਼ਿਲ੍ਹੇ ਵਿੱਚ ਡੀਸੀ ਰਹੇ। ਜੇ ਉਹਨਾਂ ਨੂੰ ਪੁੱਛੋ 5 ਸਾਲ 'ਚ ਕੀ ਕੀਤਾ, ਉਹ ਇਹ ਦੱਸਣਗੇ ਅਸੀਂ ਕੀ ਕਰਨਾ ਸੀ, ਕੀਤਾ ਤਾਂ ਸਿਆਸੀ ਲੀਡਰਾਂ ਨੇ, ਅਸੀਂ ਤਾਂ ਜੀ ਹਜ਼ੂਰੀ ਕਰਕੇ 5 ਸਾਲ ਲੰਘਾਏ। ਜ਼ਿਲ੍ਹੇ ਵਿੱਚ 5 ਸਾਲ ਰਹਿਣਾ ਇੱਕ ਪ੍ਰਾਪਤੀ ਮੰਨੀ ਜਾਂਦੀ ਹੈ। ਇਹ ਨਿਰਣਾ ਪਾਠਕਾਂ, ਨਿੰਦਕਾਂ ਤੇ ਆਲੋਚਕਾਂ ਤੇ ਛੱਡਣਾ ਉਚਿਤ ਹੈ। ਉਸ ਸਮੇਂ ਵਿੱਚ ਹੜ੍ਹ ਵੀ ਆਏ, ਭੂਮੀ ਦਾ ਰਿਕਾਰਡ ਡਿਜੀਟਲਾਈਜ਼ ਵੀ ਹੋਇਆ, ਪਟਵਾਰੀਆਂ ਤਹਿਸੀਲਦਾਰਾਂ ਦੀਆਂ ਹੜਤਾਲਾਂ ਵੀ ਹੋਈਆਂ, ਜ਼ਿਲ੍ਹੇ ਵਿੱਚ 5 ਤਹਿਸੀਲਦਾਰ ਕੰਪਲੈਕਸ ਵੀ ਬਣੇ, ਅੰਤਰਰਾਸ਼ਟਰੀ ਕਬੱਡੀ ਕੱਪ ਵੀ ਹੋਇਆ, ਜਿਸ ਨੂੰ ਲੋਕਾਂ ਨੇ ਘਰਾਂ ਦੀਆਂ ਛੱਤਾਂ, ਟਰੱਕਾਂ ਤੇ ਟਰਾਲੀਆਂ ਤੇ ਖੜ੍ਹ-ਖੜ੍ਹ ਦੇਖਿਆ। ਬਹਿ ਜਾ ਬਹਿ ਜਾ ਹੋਈ। ਦਾਸ ਦੀ ਹਿੰਮਤ ਕਲਾ ਸਦਕਾ ਅਮਰਗੜ੍ਹ ਸਰਕਾਰੀ ਕਾਲਜ ਚਾਲੂ ਹੋਇਆ। ਸਭ ਤੋਂ ਪਹਿਲਾਂ ਸਰਕਾਰ ਦੇ ਟਾਰਗੇਟ ਤੋਂ 9 ਮਹੀਨੇ ਪਹਿਲਾਂ ਭੂਮੀ ਰਿਕਾਰਡ ਦਾ ਕੰਪਿਊਟਰੀਕਰਨ ਹੋਇਆ। ਸੁਵਿਧਾ ਕੇਂਦਰ ਦੀਆਂ ਸਹੂਲਤਾਂ ਪੰਜਾਬ ਵਿੱਚੋਂ ਪਹਿਲੇ ਨੰਬਰ ਤੇ, ਰਜਿਸਟਰੀਆਂ ਇੰਤਕਾਲ ਮੁਫਤ ਤੇ ਜਲਦ ਹੋਣੇ ਸ਼ੁਰੂ ਹੋਏ। ਤਹਿਸੀਲਦਾਰ ਮੰਤਰੀ ਨੂੰ ਆਖਦੇ ਸੀ, ਸੰਗਰੂਰ ਤੋਂ ਬਾਹਰ ਬਦਲੀ ਕਰਨ ਦੇ ਪੈਸੇ ਲੈ ਲਓ, ਪਰ ਸੰਗਰੂਰ ਲੱਗਣ ਦਾ ਕੋਈ ਪੈਸਾ ਨਹੀਂ ਦੇਣਾ। ਲੋਕਾਂ ਦਾ ਜ਼ਿਲ੍ਹਾ ਪ੍ਰਸ਼ਾਸਨ ਵਿੱਚ ਵਿਸ਼ਵਾਸ ਕਾਇਮ ਹੋਇਆ। ਇਸ ਦਾ ਨਤੀਜਾ ਇਹ ਹੋਇਆ ਕਿ ਸਰਕਲ ਦੇ ਜਥੇਦਾਰਾਂ ਤੇ ਹੋਰ ਘੜੰਮ ਚੌਧਰੀਆਂ ਦੀਆਂ ਦੁਕਾਨਾਂ ਬੰਦ ਹੋ ਗਈਆਂ। ਫਿਰ ਦਾਸ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਹੋ ਗਈ ਕਿ ਇਕੱਲੀ ਇਮਾਨਦਾਰੀ ਨੂੰ ਕੀ ਕਰੀਏ, ਡੀਸੀ ਸੁਭਾਅ ਦਾ ਰੁੱਖਾ ਹੈ। ਅਫਸਰ ਜਿੰਨਾ ਮਰਜ਼ੀ ਚੰਗਾ ਇਮਾਨਦਾਰ ਲੋਕ ਪੱਖੀ ਹੋਵੇ, ਪਰ ਜਿੰਨੀ ਦੇਰ ਉਹ ਘੜੰਮ ਚੌਧਰੀਆਂ ਨੂੰ ਖੁਸ਼ ਨਹੀਂ ਰੱਖਦਾ, ਉਸ ਨੂੰ ਟਿਕਣ ਨਹੀਂ ਦਿੰਦੇ।
ਦਾਸ ਦੀ ਬਦਲੀ ਹੋ ਗਈ। ਪਹਿਲੇ ਦਿਨ ਮੈਨੂੰ ਡਾਇਰੈਕਟਰ ਲੈਂਡ ਰਿਕਾਰਡ ਅਤੇ ਡਾਇਰੈਕਟਰ ਲੈਂਡ ਐਕੁਜੀਸ਼ਨ ਪੰਜਾਬ ਲਾ ਦਿੱਤਾ। ਇੱਕ ਪੋਸਟ ਜਲੰਧਰ ਤੇ ਦੂਜੀ ਚੰਡੀਗੜ੍ਹ। ਮੁੜ ਫੇਰ ਸੀਐਮ ਦੀ ਕੋਠੀ ਬੈਠੇ ਮੇਰੇ ਦੋਖੀਆਂ ਨੇ ਆਪਣਾ ਨਿਉਂਦਾ ਪਾ ਦਿੱਤਾ। ਉਸ ਤੋਂ ਅਗਲੇ ਦਿਨ ਮੈਨੂੰ ਬੀਬੀ ਉਪਿੰਦਰਜੀਤ ਕੌਰ, ਕੈਬਨਿਟ ਮੰਤਰੀ, ਜੋ ਕਪੂਰਥਲੇ ਜ਼ਿਲ੍ਹੇ ਦੇ ਸਨ, ਨੇ ਕਪੂਰਥਲੇ ਦਾ ਡੀਸੀ ਲਵਾ ਲਿਆ। ਦਾਸ ਨੇ ਕਪੂਰਥਲੇ ਜਾ ਕੇ ਹਾਜ਼ਰੀ ਰਿਪੋਰਟ ਪੇਸ਼ ਕੀਤੀ। ਬਦਲੀ ਸੰਗਰੂਰ ਤੋਂ ਡਿਪਟੀ ਕਮਿਸ਼ਨਰ ਕਪੂਰਥਲਾ ਹੋ ਗਈ। ਮੇਰੀ ਬਦਲੀ ਉਪਰੰਤ ਵੀ ਕੋਈ ਸ਼ਹਿਰ ਦੇ ਲੋਕਾਂ ਨੇ ਇੱਕ ਸਾਂਝੀ ਵਿਦਾਇਗੀ ਪਾਰਟੀ ਦਿੱਤੀ, ਜਿਸ ਵਿੱਚ ਤਕਰੀਬਨ 70% ਉਹ ਲੋਕ ਹੀ ਸਨ ਜਿਨ੍ਹਾਂ ਨੇ ਮੇਰੀ ਸਵਾਗਤੀ ਪਾਰਟੀ ਵਿੱਚ ਹਿੱਸਾ ਲਿਆ ਸੀ। ਮੈਂ ਤਕਰੀਬਨ ਸਵਾ ਸਾਲ ਰਿਹਾ। ਇੱਕ ਸੱਜਣ ਨੇ ਮੇਰੇ ਵੱਲੋਂ ਬੋਲਦੇ ਹੋਏ ਸੰਖੇਪ ਵਿੱਚ ਇਹ ਕਿਹਾ ਕਿ ਡੀਸੀ ਸਾਹਿਬ, ਤੁਸੀਂ ਸਵਾ ਸਾਲ ਪਹਿਲਾਂ ਜਿਹੜੇ ਸ਼ਬਦ ਸਵਾਗਤੀ ਭਾਸ਼ਣ ਵਿੱਚ ਵਰਤੇ ਸੀ, ਮੇਰੇ ਹੂਬਹੂਬ ਯਾਦ ਨੇ। ਤੁਸੀਂ ਮੱਚਦੀ ਅੱਗ ਵਿੱਚ ਛਾਲ ਮਾਰ ਗਏ, ਭਾਵੇਂ ਵਾਪਸ ਨਹੀਂ ਨਿਕਲੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਤੁਸੀਂ ਆਪਣਾ ਵਚਨ ਨਿਭਾ ਕੇ ਜਾ ਰਹੇ ਹੋ। ਤੁਹਾਡੀਆਂ ਸੇਵਾਵਾਂ ਦੀ ਅਜੇ ਜ਼ਿਲ੍ਹੇ ਨੂੰ ਹੋਰ ਲੋੜ ਸੀ, ਪਰੰਤੂ ਬਦਲੀ ਵੀ ਜ਼ਿੰਦਗੀ ਦਾ ਅਸੂਲ ਹੈ। ਸ਼ਾਇਦ ਤੁਹਾਡੀ ਕਪੂਰਥਲੇ ਜ਼ਿਲ੍ਹੇ ਨੂੰ ਜ਼ਿਆਦਾ ਲੋੜ ਹੋਵੇ। ਮੈਨੂੰ ਇਸ ਗੱਲ ਤੇ ਖੁਸ਼ੀ ਤੇ ਫਖਰ ਸੀ ਕਿ ਮੈਂ ਆਪਣੇ ਸ਼ਬਦਾਂ ਅਤੇ ਭਾਸ਼ਣ ਦੇ ਹਾਣਦਾ ਰਿਹਾ। ਆਪਣੀ ਚਿੱਟੀ ਚਾਦਰ ਤੇ ਦਾਗ ਨਹੀਂ ਲੱਗਣ ਦਿੱਤਾ। ਅਫਸਰਾਂ ਦੀਆਂ ਚਿੜੀਆਂ ਦਾ ਕਾਹਦਾ ਜ਼ੋਰ ਵੇ, ਕੀ ਪਤਾ ਅੱਜ ਕਿਤੇ ਹੋਰ ਤੇ ਕੱਲ੍ਹ ਕਿਤੇ ਹੋਰ ਵੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।